ਜੀਤ ਕੋਟਲੀ ਨੂੰ ਨਾ ਤੇ ਵੱਡੀ ਗੱਡੀ ਮਿਲ ਸਕੀ, ਨਾ ਜੀਤ ਕੋਟਲੀ ਨੂੰ ਮੇਰੇ ਵੀਰੋ ਕੋਈ ਕਿਸੇ ਜਹਾਜ਼ ਦੀ ਸੈਰ ਕਰਵਾ ਸਕਿਆ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਕਬੱਡੀ ਦੇ ਵੱਡੇ ਪ੍ਰਮੋਟਰ ਭਰਾਵਾਂ ਨੂੰ ਹੈ ਤੇ ਕਬੱਡੀ ਦੇ ਸੱਚੇ ਸੁੱਚੇ ਆਸ਼ਕਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਉਹਦੇ ਪਰਿਵਾਰ ਦੇ ਵਿੱਚ, ਇੱਕ ਨਾਰਮਲ ਪਰਿਵਾਰ ਦੇ ਵਿੱਚ ਜਨਮ ਲੈ ਕੇ ਜੀਤ ਕੋਟਲੀ ਨੇ ਆਪਣੀ ਮਿਹਨਤ ਕਰਕੇ ਦੁਨੀਆ ਦੇ ਵਿੱਚ ਨਾਂ ਬਣਾਇਆ। ਜੀਤ ਕੋਟਲੀ ਦਾ ਨਾਂ ਜਿੰਨਾ ਕੁ ਬਣਿਆ, ਉਹਦੀ ਮਿਹਨਤ ਸਿਰ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਣਿਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ 10 ਦੇ ਸਕਦਾ 10 ਦਿਓ, ਜੇ ਕੋਈ 20 ਦੇ ਸਕਦਾ 20 ਦਿਓ। ਜੇ ਕੋਈ ਗੂਗਲ ਪੇ ਨੰਬਰ ਹੈ ਤੇ ਮੈਨੂੰ ਦੱਸ ਦਿਓ, ਭਰਾ ਬਣ ਕੇ ਆਪਾਂ ਬੋਲ ਦਿੰਦੇ ਆ। ਪੂਰਾ ਪੂਰਾ 797 57014 ਜੀਤ ਕੋਟਲੀ ਦਾ ਗੂਗਲ ਪੇ ਨੰਬਰ ਹੈ। ਹਾਂ, ਉਹਦੇ ਫੋਨ ਦਾ ਤੇ ਪਾਸਵਰਡ ਦੀ ਕੀ ਨਾਂ ਆਊਗਾ ਜੀ ਗੂਗਲ ਪੇ ਤੇ? ਨਿਰਮਲ ਸਿੰਘ ਆਊਗਾ ਜੀ। ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅੱਜ ਗਰਾਊਂਡ 'ਚ ਖੜ ਕੇ ਕਹਿਣੇ ਆ ਵੀ ਜੀਤ ਕੋਟਲੀ ਦੇ ਪਰਿਵਾਰ ਤੱਕ ਪਹੁੰਚੂਗਾ। ਮੇਰੀ ਬੇਨਤੀ ਆ ਸਾਰੇ ਕਬੱਡੀ ਦੇ ਖਿਡਾਰੀਆਂ ਨੂੰ ਤੇ ਜੀਤ ਕੋਟਲੀ ਦੇ ਨਜ਼ਦੀਕੀ ਰਿਸ਼ਤੇਦਾਰ ਬਾਈ ਵਿਸ਼ੇਸ਼ ਤੌਰ ਤੇ ਆਏ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੰਗਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਇੱਕ ਤੇ ਯਾਰ ਖਿਡਾਰੀ ਨਹੀਂ ਰਿਹਾ ਤੇ ਦੂਜਾ ਗਰਾਊਂਡ 'ਚ ਖੜ ਕੇ ਮੰਗਣਾ ਪੈ ਜੇ।